ਆਪਾਂ ਸਾਈਕਲ ਆਪ ਹੀ ਕੱਸ ਲਏ ਸੀਗੇ ਤੇ ਥੋੜੇ ਨਟ ਨੂੰ ਢਿੱਲੇ ਸੀ ਤੇ ਥੋੜਾ ਜਾਮ ਜਿਹਾ ਚੱਲਦਾ ਸੀ ਸਾਈਕਲ, ਤੇ ਆਪਾਂ ਦੁਕਾਨ ਤੇ ਲੈ ਕੇ ਆਏ ਆ ਬਾਈ ਕੋਲੇ। ਇੱਥੇ ਹੱਥ ਫਰਾਉਣੇ ਸਾਈਕਲਾਂ ਤੇ, ਤੇ ਫੇਰ ਆਪਾਂ ਤੁਰਦੇ ਆ ਇੱਥੋਂ। ਇੱਥੋਂ ਕੇਰਲਾ ਦਾ ਬਾਰਡਰ ਜਿਹੜਾ ਸ਼ੁਰੂ ਹੋ ਗਿਆ ਆ, ਜਿਹੜਾ ਸਮੁੰਦਰੀ ਇਲਾਕਾ ਸਾਰਾ ਇੱਧਰਲਾ ਪਾਸਾ ਵੀ, ਤੇ ਆ ਪੌਲਾ, ਤੇ ਉਧਰਲੇ ਪਾਸੇ ਵੀ ਜਿਹੜਾ ਸਮੁੰਦਰ ਦਾ ਇਲਾਕਾ ਸਾਰਾ ਉਧਰਲੀ ਸਾਈਡ। ਤੇ ਆਪਾਂ ਹੁਣ ਜਮਾਂ ਬਿਲਕੁਲ ਬਾਰਡਰ ਤੇ ਖੜੇ ਆ ਕਰਨਾਟਕਾ ਦੇ ਤੇ ਕੇਰਲਾ ਦੇ ਬਾਰਡਰ ਤੇ। ਆਪਾਂ ਸਵੇਰ ਦੀ ਰੋਟੀ ਖਾਣ ਲਈ ਇੱਥੇ ਆਹ ਹੋਟਲ ਤੇ ਰੁਕੇ ਸੀਗੇ ਤੇ ਰੋਟੀ ਆਪਾਂ ਖਾ ਲਈ ਆ। ਤੇ ਆਹ ਖੜੇ ਆਪਣੇ ਘੋੜੇ। ਇੱਧਰ ਨਾਰੀਅਲ ਦੇ ਪੇੜ ਜਿਹੜੇ ਬਾਹਲੇ ਆ, ਦਰਖਤ ਜਿਹੜੇ ਨਾਰੀਅਲ ਹੀ ਨਾਰੀਅਲ ਸਾਰੇ ਪਾਸੇ ਆ, ਨਾਰੀਅਲ ਹੀ ਆ ਆਹ। ਤੇ ਉਹ ਸਾਹਮਣੇ ਟ੍ਰੇਨ ਦੀ ਲਾਈਨ ਜਾਂਦੀ ਆ ਉਰਲੇ ਪਾਸੇ, ਉਹਦਾ ਕੰਮ ਚੱਲੀ ਜਾਂਦਾ ਮੁਰੰਮਤ ਦਾ। ਤੇ ਇਧਰਲੀ ਸਾਈਡ ਉਹ ਰੇਤਾ ਲੈ ਕੇ ਆਉਂਦੇ ਆ ਸਮੁੰਦਰ ਤੋਂ ਕੱਢ ਕੇ, ਤੇ ਇੱਥੇ ਇਹਨਾਂ ਦਾ ਜਿਹੜਾ ਰੁਜ਼ਗਾਰ ਆ, ਧੰਦਾ ਚਲਾਇਆ ਹੋਇਆ ਆਪਣਾ। ਉਹ ਰੇਤਾ ਲੈ ਕੇ ਕਿਸ਼ਤੀਆਂ ਤੇ ਲੈ ਲੈ ਕੇ ਆਉਂਦੇ ਆ, ਉਹ ਸਾਹਮਣੇ ਲੱਦੀ ਪਈ ਆ, ਇੱਧਰ ਆ ਲਾਹੀ ਜਾਂਦੇ ਆ। ਆਪਾਂ ਚੱਲੇ ਆ ਕਾਸਰਗੋਡ, ਤੇ ਜਿਹੜਾ ਕਿ ਆ ਜਿਹੜਾ ਤੁਹਾਨੂੰ ਆਪਾਂ ਬ੍ਰਿਜ ਦੱਸਿਆ ਸੀ, ਇੱਥੋਂ ਤਕਰੀਬਨ ਚਾਲੀ ਕਿਲੋਮੀਟਰ ਇਕਤਾਲੀ ਕਾਸਰਗੋਡ ਜਿਹੜਾ ਪੈਂਦਾ ਜ਼ਿਲ੍ਹਾ, ਤੇ ਇੱਕ ਉੱਥੇ ਬਹੁਤ ਪੁਰਾਣਾ ਕਿਲ੍ਹਾ, ਤੇ ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਬਾਕੀ ਹੋਰ ਵੀ ਆਪਾਂ ਉੱਥੋਂ ਪਤਾ ਕਰਕੇ ਜਿਹੜੀ ਵੀ ਜਗ੍ਹਾ ਆਪਾਂ ਨੂੰ ਵਧੀਆ ਲੱਗੀ, ਜਿਹੜੀ ਦੇਖਣ ਨਾਲ ਯੋਗ ਹੋਈ, ਤੇ ਉਹਦੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਉਹਨਾਂ ਨੂੰ। ਕਿ ਜਿਹੜਾ ਕਰਨਾਟਕਾ ਤੇ ਕੇਰਲਾ ਉਹ ਬਾਰਡਰ ਲੱਗਦਾ ਕਰਕੇ ਜਿਹੜੇ ਇੱਥੋਂ ਦੇ ਲੋਕ ਆ ਤਾਂ ਉਹ ਮਿਕਸ ਭਾਸ਼ਾ ਬੋਲਦੇ, ਜਿਵੇਂ ਮਲਿਆਲਮ ਤੇ ਕੰਨੜ। ਆਹ ਬੀਚ ਦਾ ਨਾਂ ਜਿਹੜਾ ਕਸਰਾਗੋਡ ਕਹਿੰਦੇ ਆ, ਤੇ ਪਰ ਇਹ ਸੁੱਕੀ ਪਈ ਆ ਤੇ ਇੱਥੇ ਕੋਈ ਆਉਂਦਾ ਜਾਂਦਾ ਨਹੀਂਗਾ। ਆ ਕਿਸ਼ਤੀਆਂ ਕੁਸ਼ਤੀਆਂ ਵੀ ਜਿਹੜੀਆਂ ਇਹਨਾਂ ਦੀਆਂ ਬੰਦ ਕੀਤੀਆਂ ਪਈਆਂ ਵੀਆਂ ਤੇ ਗੰਦ ਵੱਜਿਆ ਪਿਆ ਵਾ। ਆਹ ਦੇਖੋ, ਸਫਾਈ ਹੈ ਨਹੀਂਗੀ ਇੱਥੇ ਕਿਸੇ ਵੀ। ਤੇ ਇੱਧਰ ਸਾਰਾ ਪਾਣੀ ਹੀ ਪਾਣੀ, ਵੇਖ ਲਓ ਆਸੇ ਪਾਸੇ ਕੁਝ ਵੀ ਹੈ ਨਹੀਂਗਾ। ਆ ਇੱਥੇ ਜਿਹੜੇ ਨਾਲ ਬੀਚ ਦੇ ਜਿਹੜੇ ਘਰ ਬਣੇ ਹੋਏ ਆ ਸਾਰੇ, ਜਾਂ ਲਾਸਟ ਤੇ ਆ। ਤੇ ਭਾਸ਼ਾ ਇਹਨਾਂ ਦੀ ਸਮਝ ਨਹੀਂ ਆਉਂਦੀ ਕਿਉਂਕਿ ਮਲਿਆਲਮ ਬੋਲਦੇ ਆ। ਹੈਲੋ, क्या नाम है? ਨਾਮ ਨਾਮ ਹੀਰੋ, ਹੈਲੋ, ਨੇਮ?
Prayag.
Prayag. आपका?
Rajal.
रज्जल।
Vishal.
ਵਿਸ਼ਾਖ।
Vaiga.
ਵੈਜਾ। ਔਰ ਇੱਕ ਆ ਚੂਚਾ ਫਿਰਦਾ ਨਿੱਕਾ ਜਿਹਾ, ਤੇ ਇਹ ਵੀ ਸਾਈਕਲਿੰਗ ਕਰਦਾ ਤੇ ਆਦੀ ਠੀਕ ਆ।
Adi.
ਬਹੁਤ ਮੇਲਪੁਰਮ ਮਸਜਿਦ, ਆਪਾਂ ਸਵੇਰ ਗੁਰਦੁਆਰਾ ਸਾਹਿਬ ਤੋਂ ਸ਼ੁਰੂਆਤ ਕੀਤੀ ਸੀ ਤੇ ਲਾਸਟ ਬਸ ਆਪਾਂ ਇੱਥੇ ਅੱਜ ਦਾ ਦਿਨ ਜਿਹੜਾ ਆਪਾਂ ਸਮਾਪਤ ਕਰਾਂਗੇ ਮੇਲਪੁਰਮ ਮਸਜਿਦ ਦੇ ਨਾਲ। ਤੇ ਦੇਖਣ ਨੂੰ ਬਹੁਤ ਸੋਹਣੀ ਆ ਤੇ ਬਹੁਤ ਜਿਹੜੀ ਵੱਡੀ ਬਣਾਈ ਗਈ ਆ ਤੇ ਬਹੁਤ ਇੱਥੇ ਉਧਰਲੇ ਆਪਣੇ ਅੰਦਰਲੀ ਸਾਈਡ ਜਿਹੜਾ ਕਿ ਇਹਨਾਂ ਦਾ ਉਹ ਚੱਲ ਰਿਹਾ, ਜੋ ਵੀ ਕਾਰ ਵਿਹਾਰ ਹੁੰਦਾ ਵਾ ਮੁਸਲਿਮ ਭਾਈਚਾਰੇ ਦਾ, ਉਹ ਉਸ ਅੰਦਰਲੀ ਸਾਈਡ ਚੱਲ ਰਿਹਾ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਉਹ ਵੀ। ਤੇ ਅਸੀਂ ਸਾਨੂੰ ਇਹਨਾਂ ਦੀ ਲੈਂਗੁਏਜ ਦਾ ਨਹੀਂ ਪਤਾ ਸੀ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮਲਿਆਲਮ ਜਿਹੜੇ ਬੋਲਦੇ ਆ। ਤੇ ਬਾਕੀ ਅੰਦਰ ਦੇਖਿਆ ਤਾਂ ਆਹ ਪ੍ਰੋਗਰਾਮ ਸੀ ਇੱਥੇ ਇਹਨਾਂ ਦਾ, ਜੋ ਖਾਣ ਪਾਣ ਦਾ ਚੱਲੀ ਜਾਂਦਾ। ਸੋ ਉਹ ਇਹਨਾਂ ਨੂੰ ਪਤਾ ਹੋਊਗਾ ਹਨਾ, ਇਹ ਕੋਈ ਹੋਊਗਾ ਇਹਨਾਂ ਦਾ ਵੀ ਰੂਲ। ਅਸੀਂ ਅੰਦਰ ਜਾਣ ਨੂੰ ਕਿਹਾ ਪਰ ਇਹਨਾਂ ਨੂੰ ਸਾਡੀ ਭਾਸ਼ਾ ਨਹੀਂ ਸਮਝ ਲੱਗੀ, ਨਾ ਸਾਨੂੰ ਉਹਨਾਂ ਦੀ ਭਾਸ਼ਾ ਸਮਝ ਲੱਗੀ ਤੇ ਅਖੀਰ ਨੂੰ ਸਾਨੂੰ ਮੁੜਨਾ ਪਿਆ ਕਿਉਂਕਿ ਅਸੀਂ ਅੰਦਰ ਜਾਣਾ ਚਾਹੁੰਦੇ ਸੀ। ਹੁਣ ਸਾਨੂੰ ਇਹ ਨਹੀਂ ਪਤਾ ਸੀ ਬਈ ਅੰਦਰ ਜਾਣਾ ਹੁਣ ਮਨਜ਼ੂਰ ਹੈਗਾ ਜਾਂ ਨਹੀਂ ਹੈਗਾ, ਕਦੋਂ ਜਾਂਦੇ ਕਦੋਂ ਨਹੀਂ ਜਾਂਦੇ। ਤੇ ਫਿਰ ਸਾਨੂੰ ਇਹ ਨਹੀਂ ਪਤਾ ਸੀ ਤੇ ਸਾਨੂੰ ਭਾਸ਼ਾ ਦਾ ਵੀ ਪਤਾ ਨਹੀਂ ਲੱਗਿਆ ਕੀ ਕਹੀ ਜਾਂਦੇ ਆ। ਤੇ ਫਿਰ ਅਖੀਰ ਨੂੰ ਅਸੀਂ ਜਿਹੜਾ ਕਿ ਤੁਹਾਨੂੰ ਬਾਹਰੋਂ ਦਿਖਾ ਕੇ ਤੇ ਆਪਾਂ ਵਾਪਸ ਆ ਗਏ ਆ। ਸ਼ਾਮ ਦੀ ਰੋਟੀ ਹੁਣ ਤਿਆਰ ਕਰਵਾ ਲਈ ਆ ਤੇ ਖਾ ਕੇ ਤੇ ਹੁਣ ਲਾਉਣੇ ਆ ਟੈਂਟ ਕਿਸੇ ਨਾ ਕਿਸੇ ਪਾਸੇ, ਦੇਖਦੇ ਹਾਂ ਜਗ੍ਹਾ ਤੇ ਫੇਰ ਮਿਲਦੇ ਆਪਾਂ ਸੁਬਾਹ ਤੁਹਾਡੇ ਨਾਲ। ਉਹ ਆਪਣਾ ਜਿਹੜਾ ਰਹਿਣ ਦਾ ਪ੍ਰੋਗਰਾਮ ਬਾਹਰ ਨਹੀਂ ਬਣਿਆ ਤੇ ਆਪਾਂ ਰੂਮ ਲੈ ਲਿਆ ਸੀ ਅੱਜ, ਤੇ ਅੱਜ ਆਪਾਂ ਰੂਮ 'ਚ ਹੀ ਰੁਕਾਂਗੇ ਤੇ ਕੱਲ੍ਹ ਤੋਂ ਦੇਖਾਂਗੇ, ਕੈਂਪਿੰਗ ਟੈਂਟ ਲਾਇਆ ਕਰਾਂਗੇ। ਤੇ ਤੁਸੀਂ ਦੱਸੋ, ਵੀਡੀਓ ਤੁਹਾਨੂੰ ਜੇ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਸੋ ਮਿਲਦੇ ਹਾਂ ਸੁਬਾਹ, ਸਤਿ ਸ਼੍ਰੀ ਅਕਾਲ ਜੀ।